ਮੈਨੂੰ ਥਾਇਰਾਇਡ, ਬੀਪੀ, ਸ਼ੂਗਰ, ਬਹੁਤ ਸਾਰੀਆਂ ਪ੍ਰੋਬਲਮਾਂ ਸੀ। ਯੋਗੇ ਦੇ ਨਾਲ ਮੈਨੂੰ ਸਾਰਾ ਬਿਲਕੁਲ ਬਹੁਤ ਹੀ ਬੈਨੀਫਿਟ ਮਿਲਿਆ ਔਰ ਮੈਂ ਬਿਲਕੁਲ ਤੰਦਰੁਸਤ ਹੋ ਰਹੀ ਹਾਂ। ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਮਧੂ ਹੈ। ਮੈਂ ਦੋ ਮਹੀਨੇ ਤੋਂ ਯੋਗ ਯੋਗਸ਼ਾਲਾ 'ਚ ਆ ਰਹੀ ਹਾਂ। ਮੈਨੂੰ ਚਿਕਨਗੁਨੀਆ ਦੀ ਪ੍ਰੋਬਲਮ ਸੀਗੀ। ਮੇਰੀ ਚਿਕਨਗੁਨੀਆ ਦੀ ਸਾਰੀ ਦਵਾਈ ਛੁੱਟ ਗਈ ਹੈ ਯੋਗ ਕਰਕੇ। ਸੀ ਐਮ ਮਾਨ ਸਰਕਾਰ ਦਾ ਦਿਲੋਂ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ ਤੇ ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
Dainik Savera ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਪਿੰਦਰ ਜੱਜੀ ਸਵਾਗਤ ਕਰਦਾ। C I S F ਨੂੰ ਨੰਗਲ ਦੇ ਵਿੱਚ ਲਗਾਉਣ ਨੂੰ ਲੈ ਕੇ ਸਾਰੇ ਪਾਸੇ ਰੋਲਾ ਪੈ ਚੁੱਕਾ ਹੈ। ਪੰਜਾਬ ਸਰਕਾਰ ਇਸ ਦਾ ਵਿਰੋਧ ਕਰਦੀ ਹੈ ਔਰ ਇਸ ਵਕਤ ਸਾਡੇ ਨਾਲ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਦੇ ਚੇਅਰਮੈਨ ਹੈ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨੇ ਡਾਕਟਰ Sanjeev Gautam. ਗੱਲਬਾਤ ਕਰ ਲਾਂਗੇ ਕਿ ਉਹ ਕਿਵੇਂ ਦੇਖਦੇ ਨੇ ਕਿ ਨੰਗਲ ਦੇ ਵਿੱਚ ਜਿਹੜੀ ਸਰਕਾਰ ਦਾ ਜਿਹੜਾ ਕੇਂਦਰ ਸਰਕਾਰ ਦਾ ਫੈਸਲਾ ਹੈ C I S F ਲਗਾਉਣ ਦਾ, ਉਹ ਕਿੰਨਾ ਕੁ ਜਾਇਜ਼ ਹੈ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? C I S F
ਇਹ ਸਰ ਟੋਟਲ ਨਜਾਇਜ਼ ਹੈ, ਹੋਣਾ ਨਹੀਂ ਚਾਹੀਦਾ। ਸੈਂਟਰ ਸਰਕਾਰ ਆਪਣੀਆਂ ਕੋਝੀਆਂ ਚਾਲਾਂ ਦੇ ਨਾਲ ਪੁੱਠੀਆਂ ਸਿੱਧੀਆਂ ਗੱਲਾਂ ਬਾਤਾਂ ਕਰਕੇ ਪਹਿਲੇ ਆਪਣੀ C I S F ਭੇਜ ਰਹੀ ਹੈ, ਫਿਰ ਇਹਨੂੰ ਜਿੱਦਾਂ ਹੁਣ B B M B ਹੈ ਨਾ, ਉਹ ਏ ਏ ਐਮ ਬੀ ਬਣਾਉਣਾ ਚਾਹੁੰਦੀ ਹੈ, ਅਡਾਨੀ ਅੰਬਾਨੀ ਮੈਨੇਜਮੈਂਟ ਬੋਰਡ, ਔਰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਇਹ ਹੋਣ ਨਹੀਂ ਦੇਵਾਂਗੇ। ਸਾਡੇ ਮੁੱਖ ਮੰਤਰੀ ਜੀ, ਸਾਡੇ ਹਰਜੋਤ ਸਿੰਘ ਬੈਂਸ ਜੀ ਬੜੇ ਜੁਝਾਰੂ ਨੇਤਾ ਨੇ, ਸਾਡੀਆਂ ਫੌਜਾਂ ਬੜੀਆਂ ਤਿਆਰ ਨੇ, ਇਹ ਕਿਸੇ ਹਾਲਤ ਵਿੱਚ ਨਹੀਂ ਹੋ ਸਕਦਾ, ਭੁੱਲ ਜਾਣ। ਇਹ ਅੱਜ ਆਪਣੇ ਇੰਪਲਾਈ ਦੇ ਕੁਆਟਰ ਖਾਲੀ ਕਰਾ ਰਹੇ, ਕਾਹਦੀ ਖਾਤਰ ਸਰ ਕਰਾ ਰਹੇ? ਬੇਅੰਤ ਪਏ ਵੇ। ਇਹਨਾਂ ਨੇ ਹੱਡਾ ਰੋੜੀ ਬਣਾਤੀ ਨੰਗਲ ਨੂੰ, ਮੁਰਦ ਘਾਟ ਬਣਾਇਆ ਹੋਇਆ। ਦਵੇਟਾ ਕਲੋਨੀ ਜਾ ਕੇ ਦੇਖੋ, ਕਾਂ ਕਬੂਤਰ ਸੂਅਰ ਬੋਲਦੇ ਇੱਥੇ।
ਡਾਕਟਰ ਸਾਹਿਬ, EMPLOYEES ਕਿਹੜੇ, ਜਿਹੜੇ ਔਨ ਜੌਬ ਹੈ ਜਾਂ ਰਿਟਾਇਰ ਹੋ?
On job, on job sir. ਉਹ ਵਿਚਾਰੇ ਜਿਨ੍ਹਾਂ ਦਾ ਬੱਚਾ ਪਲੱਸ ਟੂ ਚ ਪੜ੍ਹਦਾ, ਕਿਸੇ ਦਾ ਬੱਚਾ ਬੀਏ ਚ ਪੜ੍ਹਦਾ, ਕੋਈ ਬੱਚੇ ਵਿਆਹਣ ਵਾਲੇ, ਉਹ ਕਿੱਥੇ ਨਿਕਲ ਜਾਣ ਸਰ ਮਕਾਨ ਛੱਡ ਕੇ? ਮਾੜੀਆਂ ਗੱਲਾਂ, ਮਾੜੀਆਂ ਚਾਲਾਂ, ਇਹ ਪੰਜਾਬ ਦੇ ਵਿੱਚ ਭੁੱਲ ਜਾਣ। C I S F ਦਾ ਜਿਹੜਾ ਖੌਫ ਪਾਤਾ ਨਾ ਲੋਕਾਂ 'ਚ, ਕਦੇ ਹੋ ਨਹੀਂ ਸਕਦਾ। ਸਾਡੀ ਪਿੱਠ ਪਰ ਨਹੀਂ, ਸਾਡੀ ਹਿੱਕ ਪਰ ਗੋਲੀ ਵੱਜ ਕੇ ਜਾਊਗਾ ਜਿੱਦਣ ਆਊਗਾ, ਕਦੇ ਵੀ ਨਹੀਂ ਹੋਊਗਾ ਸਰ।
ਪਰ ਇਹਦੇ ਨਾਲ ਕਿਤੇ ਨਾ ਕਿਤੇ ਤਾਂ ਨੰਗਲ ਹੱਸਦਾ ਵਸਦਾ ਹੋਏਗਾ, ਕਿਉਂਕਿ ਦੋ ਸੌ ਦੋ ਸੌ ਨੱਬੇ ਦੇ ਕਰੀਬ ਔਰ ਸੁਰੱਖਿਆ, ਡਾਕਟਰ ਸਾਹਿਬ, ਸੁਰੱਖਿਆ ਦੇ ਮੱਦੇ ਨਜ਼ਰ ਜੇ ਦੇਖ
ਹੱਸਦਾ ਵਸਦਾ ਇੰਪਲਾਈਜ਼ ਜਿਹੜਾ ਇੰਪਲਾਈਜ਼ ਨਾਲ ਹੋਊਗਾ ਕਿ C I S F ਨਾਲ ਹੋਣਾ? ਸੁਰੱਖਿਆ ਯਾਰ, ਉੱਨੀ ਸੌ ਤਰਵੰਜਾ ਤੋਂ ਆ ਦੋ ਹਜ਼ਾਰ ਪੱਚੀ ਆ ਗਿਆ, ਕਦੇ ਕੀੜੀ ਨਹੀਂ ਮਰੀ ਹੋਣੀ ਇੱਥੇ ਕਦੇ। ਉਦੋਂ ਹੀ ਸੁਰੱਖਿਆ, ਕਾਹਦੀ ਸੁਰੱਖਿਆ ਇੱਥੇ ਸਾਲਾ? ਕਿਤੇ ਬੰਬ ਲੱਗਿਆ ਵੱਜਣ, ਕੌਣ ਲੱਗਿਆ ਵਾ ਕਰਨ? ਐਡੇ ਐਡੀਆਂ ਬਾਰਡਰ ਤੇ ਸਾਡੀਆਂ ਬੈਠੀਆਂ ਫੌਜਾਂ, ਉਹ ਭਾਖੜਾ ਡੈਮ ਨੂੰ ਲੱਗਿਆ।
ਕਿਤੇ
ਐਨੇ ਬੜੇ ਏਅਰ ਸਟ੍ਰਾਈਕ ਦੇ ਬਾਵਜੂਦ ਵੀ ਇੱਥੇ ਕੱਖ ਨਹੀਂ ਹੋਇਆ, ਪਹਿਲੇ ਵੀ ਕੱਖ ਨਹੀਂ ਹੋਇਆ ਕਦੇ ਕੁਛ ਨਹੀਂ। ਉਹ ਇੱਕ ਬਹਾਨਾ ਹੈ ਸੁਰੱਖਿਆ, ਲੋਕਾਂ 'ਚ ਪਾਉਂਦੇ ਹੋਏ ਸੁਰੱਖਿਆ, ਕਾਹਦੀ ਸੁਰੱਖਿਆ ਦਾ?
ਕਿਤੇ ਉਹ ਵਜ੍ਹਾ ਤਾਂ ਨਹੀਂ ਹੋਗੀ ਕਿ ਤੁਸੀਂ ਪਾਣੀ ਡੱਕ ਲਿਆ
ਪਾਣੀ ਨਹੀਂ ਡੱਕਿਆ, ਪਾਣੀ ਤਾਂ ਪਾਣੀ ਤਾਂ ਸਾਡੇ ਪਾਸ ਹੈ ਹੀ ਨਹੀਂ ਸੀ। ਸਾਡੇ ਪੰਜਾਬ ਦਾ ਪਾਣੀ, ਤੁਸੀਂ ਆਪਣੇ ਬੱਚੇ ਦਾ ਪਾਣੀ ਦੂਜੇ ਦੇ ਮੂੰਹ 'ਚ ਪਾ ਦੋਗੇ, ਪਹਿਲਾਂ ਆਪਣੇ ਬੱਚੇ ਨੂੰ ਪਿਲਾਉਣ ਤੇ ਬਾਅਦ ਦੂਰ ਪਾਉਂਗੇ। ਬਾਂਦਰੀ ਮਰੇ ਬੱਚੇ ਨੂੰ ਛਾਤੀ ਨਾਲ ਲਾ ਕੇ ਰੱਖਦੀ, ਪਰ ਜੇਠ ਦੇ ਮਹੀਨੇ 'ਚ ਜਿੰਦੇ ਬਾਂਦਰੀ ਵੀ ਆਪਣੇ ਬੱਚੇ ਨੂੰ ਲੰਮਾ ਪਾ ਕੇ ਉੱਪਰ ਖੜੀ ਹੋ ਜਾਂਦੀ। ਅਸੀਂ ਪਾਣੀ ਨਹੀਂ ਬਚਾਵਾਂਗੇ? ਬਾਂਦਰੀ ਮਰੇ ਹੋਏ ਬੱਚੇ ਨੂੰ ਛਾਤੀ ਨਾਲ ਲਾ ਕੇ ਰੱਖਦੀ, ਪਰ ਜਦ ਉਹਦੇ ਪੈਰਾਂ ਨੂੰ ਸੇਕ ਲੱਗਦਾ ਤਾਂ ਜਿੰਦੇ ਨੂੰ ਵੀ ਥੱਲੇ ਰੱਖ ਕੇ ਉੱਪਰ ਖੜੀ ਹੋ ਜਾਂਦੀ। ਮੇਰਾ ਮਤਲਬ ਜਦ ਸਾਡੇ ਪੰਜਾਬ ਦਾ ਪਾਣੀ ਨਹੀਂ ਹੈ ਤਾਂ ਆਪਾਂ ਹਰਿਆਣੇ ਨੂੰ ਕਿਵੇਂ ਦੇਵਾਂਗੇ? ਅਸੀਂ ਉਹ ਲੋਕ ਨੇ ਜਿਹੜੇ ਸਾਰੀ ਦੁਨੀਆ ਨੂੰ, ਭਾਈ ਕਨ੍ਹਈਆ ਦੇ ਵਾਰਸ ਹੈ, ਜਿਹੜੇ ਸਾਰੀ ਦੁਨੀਆ ਨੂੰ ਪਾਣੀ ਪਿਲਾਉਣ ਵਾਲੇ ਹੈ। ਪਰ ਪਾਣੀ ਪਿਲਾਉਣ ਵਾਲੇ ਹੁਣ ਵੀ ਹੈ, ਫਾਲਤੂ ਪਾਣੀ ਹਟਾਉਣ ਵਾਲੇ ਨੂੰ ਨਹੀਂ ਦੇਵਾਂਗੇ। ਹਰਿਆਣੇ ਨੂੰ ਫਾਲਤੂ ਨਹੀਂ ਦੇਣਾ ਆਪਾਂ, ਤਾਂ ਜੋ ਹਰਿਆਣਾ ਵੀ ਫਾਲਤੂ ਵਰਤੀ ਜਾਏ। ਪਿਛਲੇ ਸੱਤਰ ਸਾਲ ਤੋਂ ਹੁਣ ਤੱਕ ਕਿੰਨਾ ਪਾਣੀ ਸਾਡਾ ਲਿਆ, ਉਹਦਾ ਕੈਲਕੂਲੇਟ ਕਰੋਗੇ ਤਾਂ ਖਰਬਾਂ ਰੁਪਏ ਬਣਦੇ, ਖਰਬਾਂ ਰੁਪਏ। ਕੌਣ ਜ਼ਿੰਮੇਵਾਰ ਹੈ ਉਹਦਾ? ਖਰਬਾਂ ਰੁਪਏ ਸਾਡਾ ਲੈਣਾ ਬਣਦਾ ਹਰਿਆਣੇ ਤੋਂ ਪਾਣੀ ਦਾ। ਜਿਹੜਾ ਪਾਣੀ ਉਹਨੇ ਪਿਛਲੇ ਸੱਤਰ ਸਾਲ ਤੋਂ ਯੂਜ਼ ਕੀਤਾ ਸਾਡਾ ਪਾਣੀ, ਬਲਕਿ ਉਹ ਉਹਨਾਂ ਨੂੰ ਚਾਹੀਦਾ ਵੀ ਵੀਹ ਸਾਲ ਹੋਰ ਨਾ ਸਾਡੇ ਕੋਲ ਮੰਗਣ ਪਾਣੀ, ਉਹੀ ਪੁਰਾਣਾ ਕੈਲਕੂਲੇਟ ਕਰ ਲੈਣ।
ਪਰ ਜਿੱਦਣ ਦਾ ਇਹ ਐਲਾਨ ਹੋਇਆ ਹੈ, ਲੋਕਾਂ ਨੇ ਇਸ ਚੀਜ਼ ਦੀ ਵਾਹ ਵਾਹੀ ਕੀਤੀ ਹੈ ਕਿ ਅੱਛਾ ਉਪਰਾਲਾ ਹੈ ਕੇਂਦਰ ਸਰਕਾਰ ਦਾ, ਅੱਛਾ ਉਪਰਾਲਾ ਹੈ, ਨੰਗਲ ਸ਼ਹਿਰ ਵਸਦਾ ਹੋ ਜਾਊਗਾ, ਹਰਿਆ ਭਰਿਆ ਹੋ ਜਾਊਗਾ।
ਕਿਹੜਾ ਉਪਰਾਲਾ ਬਸਦਾ ਹੋਊਗਾ?
ਕਈਆਂ ਕਈਆਂ ਨੇ ਫੇਸਬੁੱਕ ਤੇ ਆਣ ਕੇ ਵੀ ਕਈਆਂ ਨੇ ਫੇਸਬੁੱਕ ਤੇ ਆਣ ਕੇ ਵੀ ਪੰਜਾਬ ਸਰਕਾਰ ਨੂੰ ਕੋਸਿਆ।
ਉਹ ਗੱਲ ਸੁਣੋ, ਕਿਹੜੀ ਫੀਸ? ਮੇਰੀ ਗੱਲ ਸੁਣੋ, ਤੁਹਾਡੇ ਜਵਾਬ ਮੇਰੀ ਸਰ, ਮੇਰੀ ਗੱਲ ਗੱਲ ਸੁਣੋ।
ਸਰ
ਆ ਸਿਨੇਮਾ ਹਾਲ ਕਿਉਂ ਢਾਇਆ ਰਾਣਾ ਕੰਵਰਪਾਲ ਨੇ? ਜਿਸ ਚੱਕੀ ਦਾ ਆਟਾ ਖਾਧਾ ਉਹ ਚੱਕੀ ਦਾ ਮਾਲਕ ਮਾਰਤਾ, ਜਿਸ ਦੀਵਾਨ ਦਾ ਪਾਣੀ ਪੀਤਾ ਉਹਦੀ ਦੁਕਾਨ ਢਾਤੀ, ਲੋਕਾਂ ਦਾ ਸਿਨੇਮਾ ਹਾਲ ਢਾਤਾ, ਆਪਣੇ ਕੁੜਮ ਦਾ ਦਰਿਆ ਦਾ ਪਾਣੀ ਰੁਖ ਮੋੜਤਾ। ਉਹ ਲੋਕ ਕਹਿੰਦੇ ਨੇ ਸਰ, ਗੱਲ ਤਾਂ ਕਰਨ ਮੇਰੇ ਨਾਲ। ਹਰ ਤਾਂ ਮੈਂ ਪ੍ਰੈਸ ਕਾਨਫਰੰਸ ਕਰਨੀ ਹੈ, ਹਰ ਤਾਂ ਮੈਂ ਦੱਸੂਗਾ ਕੀ ਕੀ ਕੀਤਾ ਇਹਨਾਂ ਨੇ। ਇਹ ਤਾਂ ਮੇਰਾ ਹੁਣ ਸਿਰਫ ਇਹ C I S F ਦੇ ਉੱਤੇ ਹੈ, ਜਿੱਦਣ ਮੈਂ ਪਰਸਨਲ ਹੋਊਂਗਾ ਉਦਣ ਦੇਖਾਂਗੇ ਸਰ।
ਡਾਕਟਰ ਸਾਹਿਬ, ਤਿੰਨ ਸਾਲ ਹੋ ਗਏ ਕਿ ਹਜੇ ਤੱਕ ਸਟੱਡੀ ਕਰ ਰਹੇ ਸੀ ਕਿ ਸ਼ਹਿਰ ਦੇ ਮੁੱਦੇ ਸਰਕਾਰ ਆਈ ਨੂੰ
ਕਾਹਦਾ ਉਹ ਬੰਦੇ ਬੰਦਾ ਤਾਂ ਸਾਰੀ ਜ਼ਿੰਦਗੀ ਪੜ੍ਹਦਾ, ਐਂਡ ਤੱਕ ਵੀ ਪੜ੍ਹਦਾ, ਜਦੋਂ ਮੰਜੇ ਪਰ ਲੰਮਾ ਹੁੰਦਾ ਨਾ ਉਦਣ ਵੀ ਪੜ੍ਹਦਾ ਹੁੰਦਾ।
ਨਹੀਂ, ਤੁਸੀਂ ਦੇਖੋ ਬਾਹਰ ਦੇ ਨਹੀਂ, ਤੁਸੀਂ ਸ਼ਹਿਰ ਦੇ ਸ਼ਹਿਰ ਦੇ ਜੰਮਪਲ ਹੋ, ਸ਼ਹਿਰ ਸ਼ਹਿਰ ਦੇ ਦੁੱਖ ਨੂੰ ਵੀ ਤੁਸੀਂ ਜਾਣਦੇ ਹੋਵੇ।
ਮੈਂ ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਅੱਠ ਤੋਂ
ਇੰਨਾ ਟਾਈਮ ਕਿਉਂ ਲੱਗ ਗਿਆ ਹੈ ਇਹ ਜਿਹੜੀਆਂ ਮੇਨ ਚੀਜ਼ਾਂ ਸੀ ਉਹਨਾਂ ਨੂੰ ਸਟੱਡੀ ਕਰਨ 'ਚ?
ਤੁਸੀਂ ਇੱਕ ਪੰਚਾਇਤ ਦਾ ਇਲੈਕਸ਼ਨ ਲੜ ਜਾਣਾ, ਬੰਦਾ ਪੈਂਚੀ ਦਾ ਹਾਰ ਜਾਵੇ ਤਾਂ ਮੁੰਡੀ ਨਹੀਂ ਬਾਹਰ ਕੱਢਦਾ। ਅਸੀਂ ਚਾਰ ਐਮਐਲਏ ਦੇ ਇਲੈਕਸ਼ਨ ਹਾਰਨ ਤੇ ਬਾਵਜੂਦ ਲੋਕਾਂ ਦੇ ਨਾਲ ਖੜੇ ਹਾਂ, ਨਿਧੜਕ ਖੜੇ ਹਾਂ।
ਜੀ।
ਇਹ ਕਾਹਦੀ ਗੱਲਬਾਤ ਹੈ ਯਾਰ? ਟਾਈਮ ਦੀ ਗੱਲਬਾਤ ਕਾਹਦੀ ਹੈ?
ਨਹੀਂ, ਜਿਹੜੇ ਜਿਹੜਾ ਜਿਹੜੀ C I S F ਉਹਦਾ ਲਗਾਉਣ ਦਾ ਮਕਸਦ ਇਹ ਹੈ ਕਿ ਜਿਵੇਂ ਅੱਜ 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 ਪੰਜਾਬ ਸਰਕਾਰ ਨੇ ਜਿਹੜਾ ਸਰ, ਕੇਂਦਰ ਸਰਕਾਰ ਵੱਲੋਂ ਹੁਕਮ B B M B ਨੂੰ ਹੋਇਆ ਸੀ ਕਿ ਵਾਧੂ ਪਾਣੀ ਦੇਣ ਦੀ ਮੰਗ ਸੀ, ਅੱਜ ਪੰਜਾਬ ਸਰਕਾਰ ਨੇ ਧਰਨਾ ਲਾ ਲਿਆ, ਕੱਲ ਨੂੰ ਕੋਈ ਹੋਰ ਧਰਨਾ ਨਾ ਧਰਨਾ ਨਾ ਲਾ ਸਕੇ ਕੋਈ।
ਜਦੋਂ ਵਕਤ ਆਊਗਾ ਉਦੋਂ ਹੋਊਗਾ। ਕਾਹਦਾ ਮਕਸਦ? ਧਰਨਾ ਨਹੀਂ ਲਾਇਆ ਪੰਜਾਬ ਸਰਕਾਰ ਨੇ, ਧਰਨਾ ਨਹੀਂ ਹੁੰਦਾ ਯਾਰ।
ਕੀ ਕੀ ਉਹਦਾ ਮਕਸਦ ਇਹ ਤਾਂ ਨਹੀਂ ਕਿ C I S F ਦੇ ਹੱਥ ਦੇ ਕੇ ਤੇ ਕੱਲ ਨੂੰ ਕੋਈ ਧਰਨਾ ਨਾ ਲਾ ਸਕੇ?
ਉਹ ਗੱਲ ਸੁਣ ਯਾਰ, ਇਹ ਦੋ ਹਜ਼ਾਰ ਇੱਕੀ ਚ ਕਾਂਗਰਸ ਸਰਕਾਰ ਨੇ ਅਪਰੂਵਡ ਕੀਤਾ ਵਾ ਮਤਾ ਪਾ ਕੇ ਬੋਰਡ ਦੇ ਵਿੱਚ ਬੈਠ ਕੇ ਵੀ C I S F ਲਗਾ ਦੇ।
ਜੀ
ਸਾਡੀ ਸਰਕਾਰ ਨੇ ਕੀਤਾ ਵਾ, ਉਹਨਾਂ ਦਾ ਪਾਇਆ ਮਤਾ ਰੱਦ ਕਰਾਂਗੇ ਹੁਣ ਅਸੀਂ।
ਅਸੀਂ ਧਰਨਾ ਨਹੀਂ, ਅਸੀਂ ਰਾਖੀ ਬੈਠੇ ਸੀ, ਚੋਰਾਂ ਵਾਂਗੂ ਖੋਲ੍ਹਣ ਆਉਂਦੇ ਸੀ, ਰੋਕੇ, ਚੇਅਰਮੈਨ ਨੂੰ ਨਹੀਂ ਵੜਨ ਦਿੱਤਾ, ਬੰਦ ਕੀਤਾ, ਤਾਲਾ ਲਾਇਆ। ਕਰ ਲੈਣ ਜੋ ਮਰਜੀ, ਬੈਠੇ ਖੜੇ ਆ, ਜੋ ਦਿਲ ਕਰਦਾ ਕਰਨ, ਜਿਹੜੀ ਧਾਰਾ ਲੱਗਦੀ ਲਾਣ, ਜਿਹੜਾ ਕਾਨੂੰਨ ਬਣਦਾ ਕਰਨ, ਸਜ਼ਾ ਕਰਨ ਮੈਨੂੰ ਪੂਰੀ ਉਮਰ ਦੀ, ਛੇ ਮਹੀਨੇ ਦੀ ਸਜ਼ਾ ਕਰਨ, ਫਾਂਸੀ ਸਜ਼ਾ ਦੇਣ, ਗੱਲ ਕਾਹਦੀ ਹੈ?
ਜੇਕਰ
ਆਪਣੇ ਹੱਕ ਵਾਸਤੇ ਹਰ ਹੀਲੇ ਲੜਾਂਗਾ, ਪੰਜਾਬ ਵਾਸਤੇ ਲੜਾਂਗਾ, ਭਗਵੰਤ ਮਾਨ ਜੀ ਵਾਸਤੇ ਲੜਾਂਗੇ, ਹਰਜੋਤ ਬੈਂਸ ਵਾਸਤੇ ਲੜਾਂਗੇ।
ਜੇ ਜੇਕਰ ਡਾਕਟਰ ਸਾਹਿਬ ਫਿਰ ਵੀ ਕੇਂਦਰ ਸਰਕਾਰ ਇੱਥੇ C I S F ਲਗਾ ਦਿੰਦੀ ਹੈ ਤਾਂ ਡਾਕਟਰ Sanjeev Gautam ਤੇ ਪੰਜਾਬ ਸਰਕਾਰ ਦਾ ਕੀ ਰਵੱਈਆ ਰਹੇਗਾ?
ਸਾਡੇ ਹੁੰਦੇ ਨਹੀਂ ਲੱਗੂਗੀ, ਸਾਡੇ ਬਾਅਦ ਲੱਗੂਗੀ ਜੇ ਲਗਾ ਲੂਗਾ, ਸਾਡੇ ਹੁੰਦੇ ਨਹੀਂ ਲੱਗੇਗੀ। ਰਿਕਾਰਡ ਕਰ ਲਿਓ ਗੱਲ।
ਬਿਲਕੁਲ ਜੀ, C I S F ਨੂੰ ਕਿਸੇ ਵੀ ਸੂਰਤ ਦੇ ਵਿੱਚ ਨਹੀਂ ਲੱਗਣ ਦਿੱਤਾ ਜਾਏਗਾ, ਚਾਹੇ ਉਹਦੇ ਲਈ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੀ ਜਿਹੜੀ ਨੁਮਾਇੰਦਗੀ ਇੱਥੋਂ ਕਰ ਰਹੇ ਨੇ, ਔਰ ਡਾਕਟਰ Sanjeev Gautam ਨੇ ਖੁੱਲੇ ਸ਼ਬਦਾਂ 'ਚ ਕਿਹਾ, ਚਾਹੇ ਉਹਦੇ ਲਈ ਗੋਲੀ ਸਾਡੀ ਹਿੱਕ 'ਚ ਵੱਜੇ, ਅਸੀਂ ਕਿਸੇ ਵੀ ਹਾਲਤ 'ਚ ਜਿਹੜੀ C I S F ਹੈ ਉਹ ਨੰਗਲ 'ਚ ਨਹੀਂ ਲੱਗਣ ਦੇਵਾਂਗੇ, ਕਿਉਂਕਿ ਇਹ ਪੰਜਾਬ ਪੰਜਾਬੀਅਤ ਦੀ ਗੱਲ ਹੈ। ਕੈਮਰਾਮੈਨ ਜਪ੍ਰੀਤ ਸਿੰਘ ਦੇ ਨਾਲ ਸੁਪਿੰਦਰ ਜੱਜੀ, Dainik Savera ਟੀਵੀ, ਨੰਗਲ।